ਸਾਚੀ ਕਾ ਵੀਜੀ ਸਾਰਿਆਂ ਨੂੰ ਹੋਰ ਕੀ ਹਾਲ ਚਾਲ ਜੇ ਤੇ ਆ ਆਸ ਵੀਰ ਬਾਤ ਕੀ ਚੱਲਣ ਡਿਆ ਏ ਦਸ ਪਹਿਲਾ ਆਪਣੇ ਆਪਣੇ ਸੇਰ ਦਾ ਬੱਚਾ ਡਾਇਆ ਜੀ ਕਿ ਅੱਛਾ ਸਾਮ ਕੇ ਅੱਛਾ ਆਸ ਵੀਰ ਨੇ ਅੱਛਾ ਤੇ 7 ਵਜੇ ਦਾ ਅੱਡਾ ਆ ਤੇ ਆ ਵੇਖ ਲੋ ਟਾਈਮ ਬਖਾਏ ਵੀਰ ਜੀ ਆਹ ਬੱਚਾ ਵੀ ਖਾ ਲੀਏ ਆ ਫਿਰ ਡਾਇਆ ਜੇ ਹੁਣ ਇਹ ਆਪਾਂ ਛੱਪੜ ਤੇ ਬਾਤ ਛੱਤਰੀ ਤੇ ਛੱਤਰੀ ਤੇ ਡਾਇਆ ਜੇ ਛੱਤਰੀ ਆ ਲਕਾਈ ਜੇ ਤੇ ਹੁਣ ਇੱਕ ਵਾਦ ਚਲੇ ਕਰਤਾ ਵਗਾ 1 ਵਜੇ ਬੋਣਾ 1 ਵਜੇ ਦਾ ਟਾਈਮ ਹੀ ਸ਼ਰਤ ਲੱਗੀ ਹੈ ਕਿ 1 ਵਜੇ ਬੋਣਾ ਖਲੋ ਜਾ ਖਲਾਰ ਦਾਂਗੇ ਉਹਦੇ ਜਗਾ ਬਈ ਚਾਰ ਪਰਦਾ ਪਰ ਜੇ ਬਚਾ ਜੇ ਆ ਵੇਖੋ 3 ਮਿੰਟ ਰਹਿ ਗਏ ਜੇ ਤੇ ਧੜਕਣਾ ਵਧੀਆਂ ਆ ਧੜਕਣਾ ਵਧੀਆਂ ਕਿ 3 ਮਿੰਟ ਕੱਢ ਜਾ ਬੰਦੇ ਵੇਖੋ ਵੀ ਜਵਾਗ ਵੇਖਣ ਦੇ ਦੱਸ ਕੀ ਕਹਿਣਾ ਚਾਹਂਗਾ ਮੁੰਡਾ ਉੱਡੰਦਾ ਬਚਾ ਇੱਧਰ ਲੈ ਹੈ ਇਹਨੂੰ ਪੁੱਛਾ ਦੱਸ ਉੱਡੰਦਾ ਬਚਾ ਕਿ ਨਹੀਂ ਹਾਂਜੀ ਹਾਂਜੀ ਉੱਡੰਦਾ ਆਸ ਆ ਆ ਹਾਂ ਤੇਰਾ ਬਚਾ ਤੂੰ ਕੀ ਕਹਿਣਾ ਜਾਏਗਾ ਨਾ ਨਾ ਕਿਆ ਨਾ ਯਾਰ ਬੁਰਾ ਵਾ ਹੈ ਵੇਖੋ ਕਿ ਮੈਂ ਆਖਰੀ ਪਲਾਂ ਦੇ ਹਾਰ ਦਾ ਨਾਮਾ ਐਂਡ ਤੇ ਹਾਰ ਦਾ ਨਾਮਾ ਆਖਰੀ ਪਲਾਂ ਦੇ ਇੱਕਦਮ ਆ ਅੱਜ ਜਿਆਦਾ ਠੀਕ ਇਥੇ ਲਾਉਣੀ ਐ ਵੀ ਦੱਸੋ ਛਤਰੀ ਆ ਵਿਚਕਾਰ ਲੱਗੀ ਛਤਰੀ ਵੀ ਦੀ ਛੱਪੜ ਤੇ ਲੱਗਾ ਲੱਗੀ ਜਿਉਂਦਾ ਘਰ ਭੌਂਦੇ ਹੁੰਦੇ ਹੰਦੇ ਸੀ ਸਾਲ ਨੂੰ ਡਰਾਉ ਹੀ ਛੱਡਣਾ ਸੀ ਕੱਢਾਂਗੇ ਆਹ ਵਾਹ ਕੋਈ ਹੋਰ ਮੋਟੀ ਐਂਟਰੀ ਤੇ ਦੱਸਿਓ ਦੱਸਿਓ ਜਿਹੜੀ 11 ਕ ਵੇ ਤਾਂ ਕੰਨਾ ਨਿਬੜ ਜੇ ਇਹ ਟਾਈਮ ਹੋ ਚੱਲਿਆ ਬਸ ਪੂਰਾ ਵੀਰਾ ਦਾ ਤੇ ਵੀਰ ਹੁਣ ਆਹ ਛਤਰੀ ਲੈ ਕੇ ਤੇ ਉੱਥੇ ਭੌਣਾ ਆਂਦੇ ਭਾਵਾਂਗੇ ਵੀ ਇੱਥੇ ਵੇਖੋ ਹੁਣ ਭੌਂਦੇ ਕਣੀ ਤੂੰ ਹੀ ਕਹਿੰਦੇ ਜੋ ਮੁੜਿਓ ਬਾਊਗਾ ਕਣੀ ਨਹੀਂ ਤੂੰ ਬਹਿ ਜਾਊਗਾ ਬਹਿ ਜਾਊਗਾ ਚਲੋ ਮੁੰਡੇ ਵੀ ਕਹਿਣ ਦੇ ਬਹਿ ਜਾਊਗਾ ਹੁਣ ਹੁਣ ਮਾਸ ਵੀਰ ਕਹਿੰਦਾ ਮੈਂ ਹੋਣਾ ਆਜ 2 ਮਿੰਟ 2 ਮਿੰਟ ਰਹਿ ਗਏ ਜੇ 2 ਮਿੰਟ ਦੀ ਛੇੜ ਜੀ 2 ਮਿੰਟਾਂ ਜੇ ਤੁਹਾਨੂੰ ਕਿਦਾਂ ਦਾ ਮਹਿਸੂਸ ਹੋ ਮੁੰਡਿਆ 2 ਮਿੰਟ ਆ ਜਾਂ 2 ਮਿੰਟ ਵੀ ਮੈਨੂੰ ਪਹਾੜਾ ਵਰਗੇ ਲੱਗਦੇ ਆ ਹੈ ਛੋਕੀ ਵੀਰ ਵੀ ਪੂਰੀ ਫੌਂਕੀ ਵੀਰ ਦੱਸੋ ਤੁਸੀਂ ਵੀਰ ਬਾਜੀ ਹਰ ਗਿਆ ਵਾ ਬਾਜੀ ਆਹੋ ਇਹ ਹਰ ਗਿਆ ਇਹਨੇ ਠੰਡਾ ਪੀਉਣਾ ਜੇ ਆਪੇ ਆਪਣੀ ਮਰਜ਼ੀ ਨਾਲ ਪਿਆਦੇ ਜਿੱਦਣ ਪੀਉਣਾ ਆ ਦਿਖਾਓ ਆ ਜੀ ਆ ਜੀ ਇਹ ਆ ਫਿਰੰਡਿਆ ਜੇ ਇਹ ਇੱਥੇ ਫਿਰੰਡਿਆ ਜੇ ਸਵੇਰ ਦਾ ਹਿਸਾਬ ਲਾ ਲੋ ਤਾਂ ਜਾਂਦਾ ਗਰੀ ਠਾਂ 2 ਮਿੰਟ ਰਹਿ ਗਿਆ ਅਸਤਾਨ ਜੀ ਟਾਈਮ 1 ਮਿੰਟ ਰਹਿ ਗਿਆ ਜੇ 1 ਮਿੰਟ ਦੀ ਸ਼ੋਰ 1 ਮਿੰਟ ਰਹਿ ਗਿਆ ਜੇ 1 ਮਿੰਟ ਰਹਿ ਗਿਆ ਜੇ ਵੇਖੋ ਪੂਰਾ ਦਿਲ ਥਾਂ ਕੇ ਬੈਠੇ ਨੇ ਦਕਸ਼ਰ ਬੁਰੇ ਆਪਣੇ ਪੂਰਾ ਕੰਮ ਚੱਲਣ ਡਿਆ ਜੇ ਇੱਧਰ ਪੂਰਾ ਵੀਰ ਯੂਨੀਫਾਰਮ ਦੇ ਚੱਲਣ ਡੇ ਜੇ ਗੱਟੀ ਹੋੜੇ ਹੋਰ ਕੀ ਆ ਵੇਖੋ ਆ ਜਾਆ ਤੇ ਉਪਰ ਹੀ ਸਪੀਡ ਲੰਘਿਆ ਗੋਲੀ ਵਾਂਗੂ ਕਰਾ ਮੜੀ ਜੀ ਵਾਹ ਥੋੜੀ ਥੋੜੀ ਚੱਲਣ ਦੀ ਤੇਜ ਵਾਹ ਥੋੜੀ ਨਹੀਂ ਆ ਵੇਖੋ ਚੱਲਣ ਦੀ ਆ ਪੂਰੀ ਵਾਹ ਜੀ ਨੇਰ ਜੀ ਚੱਲਣ ਡਿਆ ਗਾ ਮਾਪਾ ਵੀਰੀ ਵੀ ਆ ਗਏ ਨਵਾਂ ਜਿਰਦਾ ਹੁੰਡਿਆ ਓ ਜਲ ਗਿਆ ਬੱਚਾ ਇਹ ਆਊਗਾ ਤੁਹਾਨੂੰ ਇੱਕ ਵਾਰੀ ਚੰਗੀ ਤਰ੍ਹਾਂ ਕਲੀਅਰ ਕਰਕੇ ਵਿਖਾ ਦਿੰਨੇ ਆ ਫੋਨ ਮੜਾ ਆ ਮੜਾ ਆ ਥੋੜਾ ਯਾ ਆਪਣਾ ਵੀਡੀਓ ਕੀ ਪਤਾ ਬਣੇਗਾ ਬੜੇ ਇਹ ਆ ਆਓ ਨੰਗਿਆ ਪਰਾਨ ਚਲੋ ਵੀਰ ਜੀ ਲੈ ਕੇ ਛਤਰੀ ਹੋ ਛਪੜੇ ਹੋ ਗਿਆ ਟਾਈਮ ਪੂਰਾ ਤੁਹਾਡਾ ਅਚਾਨਕ ਤਾਰ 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 ਹੋਤੇ ਇੱਕ ਪੂਰਾ ਹੋ ਗਿਆ ਇੱਕ ਵੱਜ ਗਿਆ ਜੀ ਵੀਰ ਜੀ ਥੱਲੇ ਚ ਲੱਗ ਗਿਆ ਇਹ ਉਸ ਦਾ ਟਾਈਮ ਨਹੀਂ ਦਿਖਣਿਆ ਇਹ ਆ ਵੇਖੋ ਪੂਰਾ 13 ਹੋ ਗਿਆ ਜੀ ਮਨ ਲੇ 1 ਵੱਜ ਗਿਆ ਜੀ ਆਹ ਵੇਖੋ ਛਤਰੀ ਲੈ ਕੇ ਚੱਲ ਤਾਉਣ ਨਹੀਂ ਨਹੀਂ ਆ ਵੇ ਆ ਜਦੀ ਉਹ ਬੱਚਾ ਵੇ ਲੜਕਾ ਕਿੱਥੇ ਆ ਰੂੜੀਆਂ ਜੀ ਅੱਜ ਚੱਲੂ ਕੰਮ ਦੀਦਾ ਆ ਆ ਗਿਆ ਆ ਗਿਆ ਆ ਗਿਆ ਆ ਆਈ ਚੱਕ ਛਤਰੀ ਜ਼ੋਰ ਲੱਗ ਗਿਆ ਬੱਚਿਆਂ ਦਾ ਨਾ ਹੂੰ ਨਹੀਂ ਇੱਥੇ ਨਹੀਂ ਬਹਿਣਾ ਵੀਰ ਜੀ ਮੈਨੂੰ ਘਰੇ ਬਹੁਣਾ ਪਣਾ ਵੀਰ ਆ ਬਊਗਾ ਬਊਗਾ ਇਹ ਦੇਖੋ ਛਤਰੀ ਨਹੀਂ ਪੜ ਕੰਡੀ ਤੇ ਆ ਚੋਕ ਰੱਖ ਆਇਆ ਆਇਆ ਵੀਰ ਜੀ ਆ ਜੀ ਬੱਚਾ ਆ ਪਾਰ ਛੱਡ ਗਿਆ ਆ ਘਰ ਨੂੰ ਜਾਦਾ ਇਹਨੇ ਇਹ ਨਾ ਵੇ ਕੋਠੇ ਤੇ ਬਹਿ ਜੇ ਜਾ ਕੇ ਨਹੀਂ ਨਹੀਂ ਕੋਈ ਆਇਆ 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 ਵੀਜੀ ਆਜੇ ਆ ਚੱਕ ਚੱਕ ਛਤਰੀ ਫੜਕਾ ਏ ਫੜਕਾ ਫੜਾ ਆ ਗਿਆ ਆ ਗਿਆ ਆਜੇ ਆਜੇ ਏ ਆਂਦਾ ਨਾ ਨਾ ਆਂਦਾ ਜੇ ਨਹੀਂ ਆਂਦਾ ਵਾ ਪਰੋ ਛਤਰੀ ਉਹਨੇ ਘਰੋਂ ਜਿਆਦਾ ਹਟਵਾ ਲਾਤੀ ਛਤਰੀ ਜਿਆਦੀ ਹਟਵੀ ਲੱਗ ਗਈ ਆ ਘਰ ਤੋਂ ਮਲ ਕੋਠੇ ਦੇ ਨਾ ਬੈਜੇ ਕਿੱਥੇ ਗਿਆ ਵੇ ਲੋ ਡਰਾਪਰ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਚਤਰੀ ਵਾਲਾ ਆ ਜੇ ਪੁੱਤ ਤੇਰਾ ਫੜਾ ਇਹ ਆ ਗਈ ਕੀਤਾ ਹੈ ਘਾਟ ਵੱਜ ਗਿਆ ਤਾਂ ਚੁੱਕ ਤੂੰ ਤੇ ਥੱਲੇ ਬੜੀ ਵੜੀ ਆ ਤੇ ਆਇਆ ਚਤਰੀ ਦੇ ਚਤਰੀ ਦੇ ਉਹ ਜਾਂਦਾ ਥੱਲੇ ਕਰੋ ਘਰੀ ਹੋਇਆ ਆ ਇਧਰ ਵੇਖੀ ਕੋਈ ਮਾਣਾ ਪਰ ਐਂ ਦੇ ਭੋਂਦੇ ਕੋਸਾ ਬਾਪ ਹੋਏ ਮੂਰੀ ਕੋਸਾ ਬਾਪ ਚੱਲੇ ਜਿਨ੍ਹਾਂ ਦਾ ਬੱਚਾ ਬਾਪ ਚੱਲੇ ਨੇ ਪਹਿਲਾ ਉਹ ਜਿੰਨਾ ਚਰਤ ਲੱਗੀ ਸੀ ਉਹ ਅੱਗੇ ਇਹ ਵੀ ਇਹਨਾਂ ਬੱਚਾ ਨਹੀਂ ਔੜ ਸਕਦਾ ਵੇਖੋ ਹੁਣ ਇਹ ਤਾਂ ਫੜ ਲਈ ਹੈ ਕਿ ਬੱਚਾ ਇੱਥੇ ਪਾਉਣਾ ਹੈ ਘਰੇ ਨਹੀਂ ਪਾਉਣਾ ਆ ਵਾ ਪੂਰਾ ਮਲਵਈਆਂ ਵਾਲਾ ਬਣਿਆ ਵੇਖੋ ਆਜ ਆਜਾ ਕਰਦਾ ਜੀ ਆਜ ਬੱਚਾ ਜਾਂਦਾ ਉਹ ਚਾਲੇ ਉਹ ਤਾਰਾਣਾ ਵਜਦਾ ਫਿਰਦਾ ਕੋਠੇ ਦੇ ਬਾਹਲਾ ਜਾ ਕੇ ਲੇ ਵੀਰੰਦੇ ਅਗਿਆਰਪਰ ਵਾਲਾ ਆਇਆ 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 ਬੱਚਾ ਓਏ ਘਰੇ ਬਹਾਰਾ ਚੰਗਾ ਰਹੇਗਾ ਈ ਥਾਲਿਆ ਨਹੀਂ ਥਾਲਿਆ ਅੱਜ ਬੱਚਾ ਪੂਰਾ ਟਾਈਮ ਕੱਟ ਕੇ ਆਇਆ ਤੇ ਤੂੰ ਹੀ ਅੰਦੇ ਇੱਕ ਬਾਹਰ ਵੇ ਗੋਹਾਰੀ ਤੇਰੇ ਇਧਰ ਜਲੂਸ ਕਢਾ ਦੇਣਾ ਯੋ ਹਾਰੀ ਵੀ ਨਹੀਂ ਬੰਨਣ ਡਿਆ हां ਵਾ ਗਿਆ ਵਾ ਘਰੇ ਆ ਕੇ ਬੋਣਾ ਪਿਆ ਆ ਗਿਆ ਮੈਂ ਹਣੀ ਬੜੇ ਜੋਰਾਂ ਛੋਰਣਾ ਅੱਜ ਬੱਚਾ ਹੀ ਬਾਹ ਲਿਆ ਏ ਖੋੜਾ ਖੁੱਡਾ ਖੋਲੋ ਏ ਬੱਚੇ ਦਾ ਬੋਲੋ ਸਤਾਜੀ ਸੁਤੀ ਸਤਾਜੀ ਲੱਗੇ ਜੇ ਵੀਰ ਤਾਰਨ ਵੜਿਆ ਜ ਵਾਰ ਦੇ ਖੜੇ ਜਾਉਂ ਨਾ ਯਾਹ ਕੁੜਿਆ ਲੱ ਸਦਾਈ ਲੈ ਉਹ ਥਾਲਾ ਉਹਦੇ ਨਾਲ ਸਰਜੀ ਲਾਡ ਲੈ ਲੱਥਨ ਡਿਆ ਤੇ ਆ ਵੇਖੋ ਜੋਰ ਲੱਗ ਗਿਆ ਬੱਚਿਆਂ ਦਾ ਉਧਰ ਖੋਲ ਇਹਨੂੰ ਪਹਿਲਾਂ ਆਹ ਖੋਲੀ ਆਹ ਖੋਲੀ ਅਬੀ ਪਰਾ ਦੋਇ ਤੋਂ ਉਹ ਹਾਂ ਬਚਾਓ ਸਾ ਖੋਲ ਇਹ ਹਾਂ ਜੀ ਬੱਚਾ ਉੱਡਿਆ ਖੋਲ ਇਹ ਕਰ ਇਹਨੂੰ ਹਾਂ ਜੀ ਇਹਨੇ ਪੂਰਾ ਨੰਬਰ ਪਾਇਆ ਹੈ ਪੈਲ ਤੇ ਕੀ ਗਵਾਚੂ ਗਾਦੇ ਅੱਖਾਂ 'ਚ ਉਹਦੇ ਚਾਰੇ ਅੱਖਾਂ ਅੱਖਾਂ 'ਚ ਰੋਣ ਨਿਕਲ ਆਇਆ ਜਵਾਰੇ ਦੀ ਪਾੜ ਗਿਆ ਈ ਲੈ ਆ ਤੁਹਾਨੂੰ ਫੜ ਕੇ ਛੋਕਰਾ ਫੜੋ ਕੈਮਰਾ ਫੜੋ ਕੈਮਰਾਮੈਨ ਕੈਮਰਾ ਪਕੜੋ ਆ ਬੱਚਾ ਨਹੀਂ ਜੋਰ ਜੂਨ ਹੋੜਾ ਹੋ ਗਿਆ ਆ ਹੱਡੀ ਖਾਤੀ ਆ ਆ ਵੇ ਕੋਸ਼ਮਣੀ ਰਹਿ ਗਿਆ ਹੋੜ ਤੇ ਖਾਲੀ ਆ ਆਖ ਚੈੱਕ ਕਰੋ ਟੀਰ ਵਾਲੀ ਪਾੜ ਗਿਆ ਖਾਂ ਖਾਂ ਸੋਚ ਸੋਚ ਗਈਆਂ ਵੀਰ ਨੇ ਫਰ ਚੈੱਕ ਕਰੋ ਕਿੰਨੇ ਪਰਦਾ ਬਚਾਏ ਇਹ ਹੈਗਾ ਜੀ ਚਾਰ ਪਰਦਾ ਪੰਜਵਾਂ ਪੰਜ ਪਰਦਾ ਹੋ ਗਿਆ ਜੀ ਪੰਜ ਪਰਦਾ ਬਚਾਇਆ ਪੰਜਵਾਂ ਪਰ ਆਉਂਦਾ ਆ ਵੀਰ ਨੇ ਨੰਬਰ ਪਾਇਆ ਥੁਰਾ ਮਹਾ ਕਾਲੂ ਕੋ ਆਜੇ ਤੇ ਲੈਣ ਵਾਲੇ ਬਣਾਂਗੇ ਐਂਟਰੀਆਂ ਦਿੱਤੀਆਂ ਦੋ ਚਾਰ ਜੋੜਾ ਰਿਹਾ ਕਿ ਆਇਆ ਚਾਹ ਚਾਹ ਰੋ ਇਦਾਂ ਦਾ ਤੁਹਾਨੂੰ ਲੱਗਾ ਸਿਰਫ ਆ ਚੰਗੇ ਕਬੂਤਰ ਇਹੀ ਰੱਖੇ ਆ ਵੱਢ ਰਹੇ ਦੋਨੇ ਵੱਢ ਰਹੇ ਆਈ نو ਸਵੇਰ ਖਾਵਾ ਖਾ ਲਈ ਨੇ ਆ ਵੇਖੋ ਇਧਰ ਲਈ ਆ ਕੱਚੀ ਪਿਲੀ ਅੱਖ ਤੇ ਮਾਰ ਤੇ ਉਧਰ ਮਾਰੋ ਇੱਕ ਰੀ ਚੈੱਕ ਕਰੋ ਨਸਲਾ ਚੱਲ ਛੱਡ ਛੱਡ ਕੇ ਵਾ ਨਿਆਵ ਨਸਲਾ